ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਇਕੱਤੀ ਅਗਸਤ, ਦਿਨ ਐਤਵਾਰ, ਸਮਾਂ ਸਾਢੇ ਪੰਜ ਵਜੇ ਅਤੇ ਆਪਾਂ ਖੜ੍ਹੇ ਹਾਂ ਜੀ ਘੱਗਰ ਦਰਿਆ ਖਨੌਰੀ। ਅਤੇ ਪਾਣੀ ਤੁਸੀਂ ਵੇਖ ਸਕਦੇ ਹੋ, ਕੱਲ੍ਹ ਨਾਲੋਂ ਦੋ ਢਾਈ ਫੁੱਟ, ਤਿੰਨ ਫੁੱਟ ਤੱਕ ਪਾਣੀ ਵੱਧ ਚੁੱਕਿਆ, ਪਰ ਹਜੇ ਖਤਰੇ ਦੇ ਨਿਸ਼ਾਨ ਤੋਂ ਪਾਣੀ ਥੱਲੇ ਹੈ। ਬਾਕੀ ਵਿੱਚ ਬੂਟੀ ਵਗੈਰਾ ਬਹੁਤ ਆ ਰਹੀ ਹੈ ਪਾਣੀ ਦੇ, ਤਾਂ ਅੱਗੇ ਪੁਲ ਨਾਲ ਜਾ ਕੇ ਲੱਗ ਜਾਂਦੀ ਹੈ, ਜਿਸ ਕਾਰਨ ਡਾਫ ਲੱਗਣ ਦਾ ਖਤਰਾ ਰਹਿੰਦਾ ਹੈ। ਪਰ ਪ੍ਰਸ਼ਾਸਨ ਵੱਲੋਂ ਇੱਕ ਜੇ ਸੀ ਬੀ ਪਹਿਲਾਂ ਹੀ ਉੱਥੇ ਕੰਢੇ 'ਤੇ ਖਿਲਾਰੀ ਗਈ ਹੈ ਅਤੇ ਨਾਲ ਦੀ ਨਾਲ ਇਹ ਬੂਟੀ ਨੂੰ ਬਾਹਰ ਕੱਢੀ ਜਾਂਦੇ ਹਨ। ਜਿਵੇਂ ਜਿਵੇਂ ਬੂਟੀ ਪਿੱਛੋਂ ਆਈ ਜਾਂਦੀ ਹੈ, ਅੱਗੇ ਇਕੱਠੀ ਹੋ ਕੇ ਪੁਲ ਦੇ ਨਾਲ ਲੱਗ ਜਾਂਦੀ ਹੈ, ਤਾਂ ਉਵੇਂ ਉਵੇਂ ਉਹ ਜੇ ਸੀ ਬੀ ਨਾਲ ਕੱਢ ਦਿੰਦੇ ਹਨ, ਸਫਾਈ ਕਰ ਦਿੰਦੇ ਹਨ, ਤਾਂ ਜੋ ਪਾਣੀ ਪੁਲ ਨਾਲ ਲੱਗ ਕੇ ਡਾਫ ਨਾ ਲੱਗੇ ਬੂਟੀ ਕਰਕੇ। ਬਾਕੀ ਕੱਲ੍ਹ ਨੂੰ ਫਿਰ ਆਪਾਂ ਜਾਵਾਂਗੇ ਜੀ ਘੱਗਰ 'ਤੇ ਅਤੇ ਵੇਖਾਂਗੇ ਜੀ ਪਾਣੀ ਦੀ ਕੀ ਸਥਿਤੀ ਹੈ। ਮੌਸਮ ਵੀ ਅੱਜ ਖਰਾਬ ਸੀ, ਵਿੱਚ ਮੀਂਹ ਪੈਣ ਲੱਗ ਜਾਂਦਾ, ਵਿੱਚ ਹਟ ਜਾਂਦਾ, ਕਿਣਮਿਣ ਚੱਲੀ ਜਾਂਦੀ ਹੈ, ਤਕਰੀਬਨ ਰਾਤ ਵੀ ਪਈ ਗਿਆ। ਤਾਂ ਉੱਤੇ ਤੁਸੀਂ ਵੇਖ ਸਕਦੇ ਹੋ ਅਸਮਾਨ ਦੇ ਵਿੱਚ ਕਾਲੀ ਘਟਾ ਛਾਈ ਹੋਈ ਹੈ। ਵਾਹਿਗੁਰੂ ਕਿਰਪਾ ਕਰੇ ਸਾਰਿਆਂ 'ਤੇ। ਪਹਿਲਾਂ ਹੀ ਕਿਸਾਨ ਭਰਾਵਾਂ ਦਾ ਮਾਝਾ ਸਾਈਡ ਬਹੁਤ ਨੁਕਸਾਨ ਹੋ ਚੁੱਕਿਆ ਬਿਆਸ ਦਰਾ ਦਰਿਆ ਨਾਲ ਅਤੇ ਰਾਵੀ ਨਾਲ, ਤਾਂ ਵਾਹਿਗੁਰੂ ਕਿਰਪਾ ਕਰੇ, ਪਾਣੀ ਛੇਤੀ ਤੋਂ ਛੇਤੀ ਘੱਟ ਜਾਵੇ, ਮੌਸਮ ਸਾਫ਼ ਹੋ ਜਾਵੇ।